ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਆਬੂ ਦੇਖੋ, ਆਹ ਲਈ ਬੈਠਾ, ਪਤਾ ਨਹੀਂ ਕੀ ਨੇ ਇਹ ਪਾਨੇ ਜੇ, ਪਤਾ ਨਹੀਂ ਕੀ ਕੀ ਕਹਿੰਦੇ ਨੇ ਇਹਨਾਂ ਨੂੰ। ਇਹ ਇਹਨਾਂ ਨਾਲ ਖੇਡ ਰਿਹਾ, ਹੁਣ ਟਈਏ ਘੁਮਾ ਰਿਹਾ। ਮੈਂ ਹੁਣ ਨਾ ਇਹਨੂੰ ਅਗਲੇ ਵੀਡੀਓ 'ਚ ਲੈ ਕੇ ਬੈਠੀ ਹੋਈ ਆ, ਕਿਉਂਕਿ ਪਿੱਛੇ ਬੀਬੀ ਉਹਨੀ, ਮੰਮੀ ਉਹਨੀ ਖੋਆ ਕੱਢ ਰਹੇ ਨੇ। ਮੰਮੀ ਜਿਹੜੀ ਹੈ ਗਾਜਰਾਂ ਕੱਦੂਕਾਸ਼ ਕਰ ਰਹੀ ਹੈ, ਮੰਮੀ ਤੇ ਮਨਦੀਪ ਦੋਨੇ। ਕਿਉਂਕਿ ਪਿੱਛੇ ਨਾ ਅਸੀਂ ਨਾ ਇਸ ਵਾਰ ਮਤਲਬ ਮੁੱਲ ਦੀਆਂ ਨਹੀਂ ਲੈ ਕੇ ਆਏ ਗਾਜਰਾਂ, ਅਸੀਂ ਆਪਣੇ ਘਰ ਦੀਆਂ ਪੱਟ ਕੇ ਉਹਨਾਂ ਦਾ ਹੀ ਗਜਰੇਲਾ ਬਣਾ ਰਹੇ ਹਾਂ। ਉਹ ਮੁੱਲ ਦੀਆਂ ਦਾ ਜ਼ਿਆਦਾ ਵਧੀਆ ਬਣਦਾ, ਲਾਲ ਲਾਲ ਜਿਹਾ, ਪਰ ਉਹ ਘਰ ਦੀਆਂ ਪਿੱਛੇ ਤੋਂ ਪੱਟੀਆਂ ਨੇ, ਪਿੱਛੇ ਲੱਗ ਗਈਆਂ ਗਾਜਰਾਂ। ਤੇ ਬੀਬੀ ਬੈਠੀ ਆ, ਖੋਆ ਕੱਢ ਰਹੀ ਆ ਪਿੱਛੇ। ਬੀਬੀ ਆ ਗਈ, ਲੈ ਆ ਗਈ ਬੀਬੀ ਤੂੰ ਹੈ ਬੈਠਿਆ ਨਹੀਂ ਗਿਆ। ਅੱਜ ਬੀਬੀ ਦੀ ਸਿਹਤ ਢਿੱਲੀ ਆ, ਬੀਬੀ ਦੇ ਜੀਭ ਤੇ ਬਹੁਤ ਵੱਡਾ ਛਾਲਾ ਨਿਕਲਿਆ ਹੋਇਆ, ਦਵਾਈ ਲੈ ਕੇ ਆਈ ਆ ਸਵੇਰੇ ਸਵੇਰੇ ਨੇ ਜਾ ਕੇ ਆਈ। ਹੁਣ ਮੈਂ ਚੱਲੀ ਆ ਪਿੱਛੇ, ਪਿੱਛੇ ਕੱਢ ਰਹੇ ਨੇ ਖੋਆ।
ਆਊ।
ਅਬੂ ਮੂਰੇ ਬੈਠਾ ਤਈਏ ਕੋਲ
ਰੰਗ ਹੋ ਗਿਆ, ਕਿੰਨਾ ਟਾਈਮ ਹੋ ਗਿਆ? ਮੈਂ ਤਾਂ ਮਸ਼ੀਨ ਵੀ ਬੰਦ ਹੋ ਗਈ ਉੱਪਰ।
ਹੈ।
12:30 ਹੋ ਗਏ, 12:24।
ਗਜਰਾਂ ਥੋੜੀ ਜਿਹੀ ਤੀਆਂ,
ਉਹ ਪੱਟੀਆਂ ਨੇ ਅੰਦਰੋਂ ਹੀ ਨਾ ਅੰਦਰੋਂ ਵਿੱਚੋਂ।
ਮੁੱਲ ਦੀਆਂ ਦਾ ਜ਼ਿਆਦਾ ਲਾਲ ਜਿਹਾ ਬਣ ਜਾਂਦਾ ਏ, ਲੰਬੀਆਂ ਲੰਬੀਆਂ ਹੈ।
ਰੰਗ ਪਾ ਲਾਂਗੇ, ਰੰਗ ਪਾ ਲਾਂਗੇ
ਲੈ ਰੰਗ ਕੀ ਕਰਨਾ, ਜਿਹੜਾ ਆਹੀ ਹੈ ਗਾਜਰਾਂ ਦਾ ਹੀ ਹੋ ਜਾਊਗਾ।
ਜਲੇਬੀ ਵਾਲਾ। ਚਿੱਟਾ ਚਿੱਟਾ ਹੁੰਦਾ ਤਾਂ ਹਲਵਾਈ ਤਾਂ ਪਾਉਂਦੇ ਨੇ, ਤਾਂ ਹੀ ਤਾਂ ਉਹਨਾਂ ਨੇ ਲਾਲ ਬਰਫੀ ਹੁੰਦੀ ਹੈ।
ਹੈ।
ਤਾਂ ਹੀ ਲਾਲ ਹੁੰਦੀ ਹੈ, ਕਾਫੀ ਕਲਰ ਰੰਗ ਪਾਉਂਦੇ ਨੇ ਉਹ।
ਆਹੀ ਪਾਉਂਦੇ ਨੇ ਉਹਦਾ ਜਲੇਬੀ ਵਾਲਾ।
ਕਾਫੀ ਕਲਰ ਰੰਗ ਪਾਉਂਦੇ ਨੇ ਉਹ।
ਹਾਂ, ਬਰਾਊਨ ਜੀ ਹੋ ਜਾਂਦੀ ਥੋੜੀ।
ਹਾਂ।
ਹੂੰ।
ਲੱਗ ਰਹੀ ਧੂੰਆਂ ਬਹੁਤ ਪੈ ਰਿਹਾ।
ਹੈ।
ਧੂੰਆਂ।
ਬਸ ਥੋੜਾ ਜਿਹਾ ਹੋਰ ਬਣੂਗਾ।
ਹਾਂ, ਇੰਨਾ ਟਾਈਮ ਨਹੀਂ ਲੱਗਦਾ ਹੁਣ, ਘੱਟ ਲੱਗਦਾ।
ਹੈ।
ਇੱਧਰ ਨੂੰ ਸੇਕ ਪੈ ਰਿਹਾ।
ਚਲੋ। ਲਓ ਜੀ, ਅੱਜ ਕੱਢ ਰਹੇ ਅਸੀਂ ਗਜਰੇਲਾ। ਮੈਨੂੰ ਨਾ ਸਵੇਰੇ ਉਲਟੀਆਂ ਲੱਗ ਗਈਆਂ। ਉਹ ਮੈਂ ਨਾ ਕੱਲ ਜਦ ਅਸੀਂ ਮੁੜ ਰਹੇ ਤੇ ਨਾ ਰਸਤੇ 'ਚ ਉਹਦਾ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਥਾ।
ਉਹ ਜਿਹੜੇ ਬ੍ਰੈਡ ਉਹ 'ਚ ਤੇ ਉਹ ਲੰਗਰ ਵਾਲੇ ਤੇ ਉਹ।
ਹਾਂ ਹਾਂ, ਲੰਗਰ ਵਾਲੇ ਤੇ ਤਾਂ ਅਸੀਂ।
ਅੱਛਾ, ਉਹ ਲੰਗਰ ਵਾਲੇ ਤੇ ਹੈਂ, ਮੈਨੂੰ ਲੱਗਾ ਕਿਤੇ ਉਹ ਵੀ ਪਰਸੋਂ ਵਾਲੇ ਨੂੰ ਵੀ ਮੈਂ ਖਾਏ ਨਹੀਂ, ਫਿਰ ਤਾਂ ਮੈਂ ਖਾ ਲੈਂਦੀ।
ਨਹੀਂ ਨਹੀਂ, ਨਾ ਲੰਗਰ ਵਾਲੇ ਤੇ ਤਾਜੇ ਨਾ ਤਾਂ ਯੂ ਵੀ ਖਾ ਗਿਆ ਰਾਤ।
ਪਏ ਨੇ ਹੁਣ ਉਹ। ਅੱਛਾ ਅੱਛਾ।
ਹੋਰ ਬ੍ਰੈਡ ਪੁੱਛ ਰਿਹਾ ਤਾਂ ਉਹ ਨਾ ਬ੍ਰੈਡਾਂ ਨੇ ਮੇਰੇ ਅੰਦਰ ਘਸਮਾਨ ਵੱਢਤਾ।
ਉਹਨਾਂ 'ਚ ਤੇਲ ਭਰਿਆ ਹੁੰਦਾ ਏ।
ਉਹਨਾਂ ਦਾ ਤੇਲ ਭਰਿਆ ਹੁੰਦਾ।
ਤੇਲ ਜ਼ਿਆਦਾ ਭਰਿਆ ਹੋਇਆ ਤਾਂ ਮੈਂ ਦੇਖਿਆ ਤਾਂ ਇੱਕ ਥੋੜਾ ਜਿਹਾ ਇੰਨਾ ਖਾ ਕੇ ਤੇਲ ਲੱਗਿਆ, ਫਿਰ ਮੈਂ ਖਾਇਆ ਨਹੀਂ।
ਹਾਂ, ਉਹ ਚਾਹ ਨਾਲ ਖਾ ਕੇ ਆਈ ਤੀ ਮੈਂ, ਉਹ ਭੁੱਖ ਲੱਗ ਰਹੀ ਤੀ, ਮੈਂ ਦੋ ਚਾਰ ਵੱਧ ਖਾ ਗਈ ਨਾ, ਮਤਲਬ ਦੋ ਚਾਰ ਵੱਧ ਨਹੀਂ, ਮਤਲਬ ਦੋ ਚਾਰ ਖਾ ਗਈ। ਹਾਂ, ਛੋਟੇ ਛੋਟੇ ਤੇ ਏਡੇ ਏਡੇ ਕੁ, ਫਿਰ ਮੈਂ ਸਿੰਗਲ ਪੀਸ ਤਾਂ ਫਿਰ ਮੈਂ ਉਹ ਚਾਰ ਖਾ ਗਈ ਚਾਹ ਨਾਲ, ਬਸ ਉਹਨਾਂ ਨੇ ਮੇਰੇ ਅੰਦਰ ਇਹੋ ਜਿਹਾ ਘਸਮਾਨ ਵੱਢਿਆ, ਸਵੇਰੇ ਮੈਨੂੰ ਉਲਟੀਆਂ ਲੱਗ ਗਈਆਂ ਹਨਾ।
ਹੂੰ। ਸਿੰਗਲ ਪੀਸ ਤਾਂ।
ਬਸ ਤਾਂ ਕਰਕੇ ਫਿਰ ਮੈਂ ਸਵੇਰੇ ਢਿੱਲੀ ਜੀ ਹੋ ਗਈ। ਮੈਂ ਵੀ ਬੀਬੀ ਨਾਲ ਜਾ ਕੇ ਦਵਾਈ ਲਿਆਈ ਆ, ਬੀਬੀ ਵੀ ਲੈ ਕੇ ਆਈ ਆ। ਬੀਬੀ ਵੀ ਸਵੇਰੇ ਨਾ ਉਹਦੇ ਨਾ ਜੀਭ ਤੇ ਇੱਥੇ ਗੜ ਨਿਕਲਿਆ ਹੋਇਆ ਅੰਦਰਲੇ ਸਾਈਡ ਹੈ।
ਹਾਂ, ਦਿਖਾ ਰਹੀ ਤੀ ਕੱਲ। ਕੱਲ ਦਿਖਾ ਰਹੀ ਤੀ।
ਹਾਂ, ਤੇ ਉਹ ਫਿਰ ਦਵਾਈ ਲੈ ਕੇ ਆਈ ਅੱਜ ਸਵੇਰੇ। ਔਖੀ ਬਹੁਤ ਜ਼ਿਆਦਾ ਤੀ, ਰਾਤ ਉਹਦਾ ਬੀਪੀ ਜ਼ਿਆਦਾ ਵੱਧ ਗਿਆ ਤਾਂ ਅੱਜ ਸਵੇਰੇ ਵੀ 180 ਤੱਕ ਪਹੁੰਚਿਆ ਹੋਇਆ ਤਾਂ। ਹੋਰ ਹੁਣ ਪਈ ਆ ਵਿਚਾਰੀ ਮੁਰਲੇ ਵਿਹੜੇ 'ਚ ਦਵਾਈ ਲੈ ਕੇ, ਢਿੱਲੀ ਆ। ਹੁਣ ਉਮਰ ਜ਼ਿਆਦੇ ਹੋ ਗਈ, ਹੁਣ ਫਿਰ ਉਹ ਤੋਂ ਕੁਛ ਬਣਦਾ ਨੀ ਨਾ।
ਢਿੱਲੀ ਆ। ਨਾ ਨਾ, ਉਹ ਤਾਂ ਨੀ ਹੁੰਦਾ, ਉਹ ਤਾਂ ਆਬੂ ਵੀ ਨੀ ਸਾਂਭਿਆ ਜਾਂਦਾ ਉਹ ਤਾਂ।
ਉਹ ਕਿੱਥੇ, ਉਹ ਭੱਜ ਤੁਰ ਨੀ ਸਕਦੀ ਹੈਗੀ, ਉਹ ਤਾਂ ਬਸ ਐ ਹੁਣ ਵੀ ਆਪਣਾ ਬੈਠ ਕੇ ਰੋਟੀ ਰੂਟੀ ਖਾਣ ਜੋਗੀ ਐ, ਬਾਥਰੂਮ ਤੱਕ ਜਾਣ ਜੋਗੀ ਐ ਬਸ।
ਉਹ ਤਾਂ ਬੜਿਆਂ ਤੋਂ ਨੀ। ਆਹੀ ਆ ਬਸ ਹੁਣ ਕਰਨ ਜੋਗੀ।
ਐਨੀ ਵੀ ਚੱਲਦੀ ਫਿਰਦੀ ਰਹੇ, ਉਹ ਵੀ ਬਹੁਤ ਆ।
ਹੂੰ।
ਕਿਉਂਕਿ ਸਿਆਣੇ ਦਾ ਤਾਂ ਇੰਨਾ ਹੀ ਸਹਾਰਾ ਹੁੰਦਾ ਵੀ ਆਪਣੇ ਆਪ ਜੋਗਾ ਹੀ ਹੋਵੇ ਬਸ, ਸਿਆਣੇ ਦਾ ਤਾਂ ਇੰਨਾ ਸਹਾਰਾ ਬਹੁਤ ਹੁੰਦਾ।
ਆਪਣੇ ਆਪ ਜੋਗੀ ਵੀ ਹੋਏ। ਹੋਰ।
ਹਾਂ, ਬਸ ਗਜਰੇਲਾ ਬਣਨ ਵਾਲਾ ਏ ਸਾਡਾ, ਰੈੱਡ ਰੈੱਡ ਹੋਣ ਵਾਲਾ ਏ।
ਹਾਂ।
ਪਰ ਟਾਈਮ ਲੱਗੂਗਾ ਹਜੇ, ਅੱਗ ਬਲੂਗੀ ਹਨਾ।
ਹਲੇ ਲੱਗੂ। ਨਾ, ਹੁਣੇ ਬਾਲੀ ਅੱਗ ਤਾਂ ਫਿਰ।
ਹਾਂ, ਕਾਤੋਂ?
ਹੋਰ ਆ ਵੀ ਦੋ ਮਿੰਟ ਮਾਰੀ।
ਹਾਂ, ਹੋਰ ਬੁਲਾਇਆ ਤਾਂ ਕੀ?
ਉਹ ਚਿੰਨੀ ਪਾਣੀ ਆ।
ਮਾਂ ਮਿੱਠਾ ਮੁੱਠਾ ਪਕਾਇਆ।
ਪਾ ਦੋ ਫਿਰ, ਮੈਨੂੰ ਕਿਆ ਪਤਾ।
ਹਣਾ ਤੂੰ ਕਹਿੰਦੀ ਕਹਿੰਦੀ ਮੈਨੂੰ ਬੁਲਾ ਲਿਆ।
ਹਾਂ, ਵੀਡੀਓ ਬਣਾਉਣੀ ਤਾਂ ਨੀ ਪਾਈ।
ਨਾ। ਅੱਛਾ, ਵੀਡੀਓ ਤਾਂ ਬਣਾ ਰਹੀ ਹੈ।
ਫਿਰ ਤਾਂ ਹੀ ਨੀ ਪਾਈ ਜਾਂਦੀ। ਵੀਡੀਓ ਪੈ ਚਿੰਨੀ ਪੈ ਜਾਂਦੀ।
ਪਾ ਦੋ ਫਿਰ। ਹਾਂ।
ਉਹ ਜਮ ਲਾ ਦਿੰਦੇ, ਕੰਮ ਖਤਮ। ਫਿਰ ਕੀ ਫਾਇਦਾ ਤੁਹਾਡੇ ਆਉਣ ਦਾ।
ਪੈ ਗਈ ਚੀਨੀ?
ਨਾ, ਪਾਉਣੀ ਆ ਹਲੇ, ਤੁਹਾਡਾ ਇੰਤਜ਼ਾਰ ਕਰ ਰਹੇ।
ਪਾਉਣੀ ਆ।
ਅੱਛਾ।
ਹੁਣ ਝੱਸਾ ਵਗ ਜੂ, ਹੁਣ ਕੈੜਾ ਹੋ।
2:30 ਵੱਜ ਗਏ।
ਚੱਸਾ।
2:30 ਵੱਜ ਗਏ। ਕੈੜਾ ਹੋ ਜਾਣਗੇ। ਹੁਣ ਤਾਂ ਹੋ ਗਿਆ ਕਹਿੜਾ।
ਅੱਛਾ। ਨਿਕਲ ਗਿਆ ਗਜਰੇਲਾ।
ਨਾ ਹੋ ਗਈ।
ਨਾ ਵੀ ਹੋ ਗਈ ਆ ਤਾਂ ਲੱਗ ਨਹੀਂ ਰਿਹਾ ਗਜਰੇਲਾ ਇਹ। ਗਾਜਰ ਤਾਂ ਦਿਖ ਨਹੀਂ ਰਹੀ ਕੋਈ।
ਔਰ ਰੰਗ ਪਾਉਂਦੇ ਨੇ ਵਿੱਚ।
ਰੰਗ ਪਾਉਣਾ ਏ?
ਨਾ, 2 ਕਿਲੋ ਗਾਜਰਾਂ ਪਾਈਆਂ ਨੇ।
ਨਾ, ਰੰਗ ਨਾ ਪਾਇਓ।
ਰੰਗ ਪਾਉਂਦੇ ਨੇ ਉਹ ਵਿੱਚ।
ਹੈ?
ਵਿੱਚ ਰੰਗ ਪਾਉਂਦੇ ਨੇ ਥੋੜਾ ਘਣਾ ਉਹ ਵਿੱਚ। ਨਾਲੇ ਫਿਰ ਨਿਰੀਆਂ ਗਾਜਰਾਂ ਕੀ ਕਰਨੀਆਂ?
ਅੱਛਾ।
ਗਾਜਰਾਂ ਘੱਟ ਗਈਆਂ।
ਲਾਲੀ ਜੀ ਫਿਰ ਕਰਦੇ ਨੇ ਉਹ ਰੰਗ ਪਾ ਕੇ।
ਹਾਂ, ਇਹ ਘਰ ਦਾ ਗਜਰੇਲਾ ਹੈ ਨਾ, ਨੈਚੁਰਲ ਗਜਰੇਲਾ ਇਹ ਨੈਚੁਰਲ। ਖੋਆ ਕੱਢ ਖਾਣਾ ਸੌਖਾ ਹੈ, ਕੱਢਣਾ ਬਹੁਤ ਔਖਾ ਹੈ। ਮੈਨੂੰ ਤਾਂ ਇਹਨੂੰ ਦੇਖ ਕੇ ਉਲਟੀ ਆ ਰਹੀ ਹੈ ਖੋਏ ਨੂੰ।
ਹੋਰ ਕਿੰਨਾ ਖਾਏ?
ਮੈਂ ਕਿਹੜੇ ਖਾ ਰਹੀ ਹਾਂ?
ਕੇ
ਮੈਂ ਕਿਹਾ ਮੈਂ ਕਿਹੜੇ ਖਾਣਾ ਹੈ।
ਕਿਉਂ?
ਉਲਟੀ ਆ ਰਹੀ ਹੈ ਇਹਨੂੰ ਦੇਖ ਕੇ।
ਐ ਨੀ ਬੋਲਿਆ ਕਰਦੇ।
ਨਾ ਮੈਂ ਐਵੇਂ ਨਹੀਂ ਬੋਲ ਰਹੀ ਵੀ ਮੇਰਾ ਕਾਲਜਾ ਖਰਾਬ ਆ ਨਾ, ਮੈਂ ਤਾਂ ਬੋਲ ਰਹੀ ਆ।
ਇਹਨਾਂ ਦਾ ਜੀ ਕੱਚਾ ਹੋਇਆ।
ਜਾਂ ਠੀਕ ਹੋ ਜਾਊਗਾ ਫਿਰ ਜੀ ਕਰੂਗਾ।
ਬ੍ਰੈਡਾਂ ਨੇ ਮਨ ਭਰਤਾ।
ਬ੍ਰੈਡ ਪਏ ਨੇ।
ਨਾ।
ਨਾ ਬ੍ਰੈਡ ਕੱਲ ਯੂਵੀ ਨੇ ਖਾ ਲਏ।
ਬਸ ਕਰ ਤੂੰ ਬਿਮਾਰ ਨਾ ਹੋ ਜੀ ਉਰੇ।
ਆਹੋ, ਬਸ ਚੀਜ਼ਾਂ ਖਾ ਖਾ ਕੇ।
ਮੇਰਾ ਬਾਸੀਆਂ ਨੇ ਹੀ ਕੰਮ ਖਰਾਬ ਕਰਿਆ। ਹੁਣ ਸਿਆਲ ਹੈ ਤਾਂ ਹੀ ਨਾਮ ਲਿਆ ਜਾ ਰਿਹਾ ਤਾਂ।
ਸਾਰੇ ਸਾਰੇ ਕਹਿੰਦੀ ਉਹ ਸ਼ੇਕ ਕਰ ਕਰ ਪਲਾ ਪੀ ਲੈਂਦੇ।
ਹੋਰ ਗਰਮੀਆਂ 'ਚ ਤਾਂ ਸ਼ੇਕ ਬਣੀ ਜਾਂਦਾ ਹਨਾ,
ਹੋਰ।
ਫਿਰ ਮਿੱਠਾ ਖਾਂਦੇ।
ਸਿਆਲ 'ਚ ਨਹੀਂ ਨਾ ਕੇਲਾ ਕੋਈ ਖਾਂਦਾ।
ਮੈਂ ਤੇਰੇ ਪਾਪੇ ਨੂੰ ਕਿਹਾ ਮੈਂ ਚੱਕ ਕੇ ਖਾ ਲਿਆ ਕਰ, ਉਰੇ ਕੋਈ ਨੀ ਤੈਨੂੰ ਕਹਿੰਦਾ।
ਸਿਆਲ ਚ ਠੰਡਾ ਹੁੰਦਾ।
ਵਧੀਆ, ਨਾਲੇ ਸਿਹਤ ਵੀ ਤਕੜੀ ਹੋ ਗਈ ਜਾਂਦੀ
ਮੈਂ ਉਹਦਾ ਖਾ ਲੈ ਆ ਤਾਂ ਸੇਬ ਵੀ ਨੀ ਛੱਡਣੇ ਤੇ।
ਕੇਲੇ ਖਾ ਖਾ ਕੇ।
ਯੂਵੀ ਕਰਕੇ ਨਹੀਂ ਖਾਏ।
ਫਿਰ ਮੈਂ ਚੱਲ ਮਾਂ ਨਿਆਣੇ ਦੇ ਕੰਮ ਆ ਜਾਣਗੇ।
ਉਹ ਤਾਂ ਬੁੜੇ ਜੇ ਹੋ ਗਏ।
ਅੱਜ ਤਾਂ ਉਹ ਵੀ ਅੱਜ ਤੱਕ ਅੱਧੇ ਖਾ ਜਾਂਦੇ।
5-6 ਦਿਨਾਂ ਦੇ, ਕਿੰਨੇ ਦਿਨਾਂ ਦੇ ਤਾਂ ਪਏ ਨੇ ਫਿਰ ਉਹ।
ਕਾਨੂੰ ਉਹ ਬੁੜੇ ਜੇ ਹੋ ਗਏ, ਹੋਰ ਤਰ੍ਹਾਂ ਜੇ ਹੋ ਗਏ।
ਬਸ ਹੁਣ
ਬਾਸੀ ਹੋ ਗਏ।
ਹਾਂ, ਝੁਲਸੇ ਜੇ ਗਏ ਹਨਾ।
ਬਾਸੀ ਹੋ ਗਏ।
ਫਿਰ ਖਾ ਲੋ।
ਮੈਂ ਵੀ ਸਾਫ਼ ਜਿਹਾ ਕੱਢ ਕੇ ਯੂਵੀ ਨੂੰ ਦਿਆ।
ਪੈਸਾ ਤਾਂ ਨਹੀਂ ਖਾਏ, ਮੈਂ ਚੱਲ ਦੂਜੀ ਦੇ ਕੰਮ ਆ
ਹਾਂ,
ਕਾਹਨੂੰ ਚਿਰਦੇ
ਜਾਣਗੇ।
ਦੋ ਤਿੰਨ ਨਾ, ਦੋ ਤਿੰਨ ਕੱਢ ਕੇ ਸਾਫ਼ ਜੇ ਰੱਖ ਕੇ ਬਾਕੀ ਖਾ ਲੋ।
ਨੇ।
2-3 ਦਿਨ ਉਹਦੇ ਆਹ ਸਕੂਲ ਵਾਲੇ ਨਿਕਲ ਜਾਣਗੇ।
ਆਓ ਮੈਂ ਲੈ ਹੋ ਗਏ ਬਸ ਹੁਣ ਕਿਹੜਾ ਪਾਓ ਮਿੱਠਾ।
ਹਾਂ, ਪਾ।
ਬੀਬੀ ਕੱਢਤੀ ਅੱਗ।
ਮੰਮੀ ਤਾਂ ਗਈ ਹੋਈ ਆ।
ਹੈ।
ਹਰਪ੍ਰੀਤ ਮੰਮੀ ਤਾਂ ਗਈ ਵੀ ਆ।
ਕਿੱਥੇ?
ਮੈਂ ਉਹ ਕੋਈ ਕੰਮ ਗਈ ਆ। ਚੀਨੀ ਹੈ ਜਾਂ ਅੱਛਾ ਚੀਨੀ ਹੈ।
ਉਹ ਆ ਪੂਰਾ
ਦੇਸੀ ਖੰਡ,
ਦੇਸੀ ਖੰਡ ਆ ਇਹ।
ਦੇਸੀ ਖੰਡ।
ਦੇਸੀ ਖੰਡ ਆ ਨਾ।
ਕੜਾਹ ਲੱਗ ਰਿਹਾ।
ਕੜਾਹ ਲੱਗ ਰਿਹਾ ਵਧੀਆ।
ਗਾਜਰ ਪਾਕ ਹੋ ਗਿਆ ਲਾਲ।
ਹੁਣ 10 ਮੈਂ ਕਿਹਾ ਹੁਣ ਤਾਂ ਨਹੀਂ ਆਪਾਂ ਕੱਢਣਾ ਹੈਗਾ ਇਹ ਤੋਂ ਬਾਅਦ ਫਿਰ
ਨਾ ਆ ਸੌਲ ਲਾ ਲਾ ਮੇਰਾ, ਆ ਮੇਰੇ ਸੌਲ ਨਾਲ ਚੱਕ ਲੈ।
ਆ ਪਿਆ।
ਲੈ ਫੇਰ ਮੁੜਿਆ ਈ।
ਹੈ ਨਹੀਂ ਉਰੇ।
ਅੰਦਰ ਕੱਪੜਾ ਹੋਣਾ।
ਲੈ ਨਾ ਢੱਕਣ ਨੂੰ ਕਹਿ ਦਿਆ ਹੁਣ।
ਪਰਾਂ ਕਰ ਪੀੜੀ ਪੀੜੀ।
ਇਹ ਥੱਲੇ ਲੱਗ ਗਿਆ ਤਾਂ ਵਿੱਚ।
ਉਹ ਤਾਂ ਜੇ ਮੈਂ ਨਾ ਆਉਂਦੀ ਥੱਲੇ ਲਾਉਂਦੀਆਂ ਇਹ ਦੋਏ ਜਾਣੀਆਂ।
ਕਾਲਾ ਕਾਲਾ ਹੋ ਗਿਆ ਨਾ।
ਉਹ ਤਾਂ ਮੈਂ ਆ ਗਈ।
ਇਹ ਜੰਮ ਜੂਗਾ ਮੈਨੂੰ।
ਕਿਤਨਾ ਬੜੀਆ ਖੋਆ ਹੈ। ਜਮਾਣਾ ਜ਼ਰੂਰੀ ਹੈ, ਬਸ ਐਂ ਕੌਲੀਆਂ 'ਚ ਪਾ ਕੇ ਖਾ ਲਾਂਗੇ।
ਆ ਮਿੱਠਾ।
ਓਹੋ, ਮੈਂ ਤਾਂ
ਬਸ ਹੁਣ ਮੈਂ ਕਿਹਾ ਜੇ ਕੱਢ ਲਿਆ ਹੈ ਫਿਰ 10 ਕਿਲੋ ਉਹ ਦੁੱਧ ਦੇਣਾ, ਕਹਿੰਦੀ ਗਜਰੇਲਾ ਬਣਾਉਣਾ, ਨਿਆਣਿਆਂ ਨੂੰ ਭੇਜਣਾ।
ਬੜਾ
ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਲੈ ਜਿਓ, ਪਿਓਰ ਚਾਹੀਦਾ। ਕਹਿੰਦੇ ਮੈਂ ਕੋਲ ਖੜਾ ਕੇ ਚਵਾ ਕੇ ਲੈ ਜਿਓ।
ਆ ਤਾਂ ਕਹਿ ਪਾਣੀ ਪਾ ਕੇ ਦਵਾਂਗੇ। ਓਹੋ, ਮਖੌਲ ਕਰਦੇ ਆ ਫਿਰ ਅਸੀਂ ਕਿਹੜਾ ਉਹ ਕਰਦੇ ਨੇ ਵੀ।
ਨਾ ਪਾਣੀ ਦਊਂਗੇ, ਪਾਣੀ ਮਿਲਾ ਕੇ। ਹਾਂ, ਮੈਂ ਕਿਹਾ ਚਾਹੇ ਕੋਲ ਖੜਾ ਕੇ ਲੈ ਜਿਓ, ਮਹਾ ਕੋਈ ਅਸੀਂ ਤਾਂ ਪਿਓਰੇ ਦਿੰਦੇ ਆ ਸਾਰਿਆਂ ਨੂੰ।
ਕਹੂੰਗੀ ਮੇਰੀ ਜ਼ਬਾਨ ਬੰਦ ਕਰੀ ਆ ਮੇਰੀ ਸੱਸੂ ਮੰਮੀ ਨੇ।
ਮੈਂ ਤੱਤਾ ਖੁਰਚਣਾ ਧਰਤਾ ਜੀ ਪਰ
ਜ਼ਿਆਦੇ ਬੋਲਦੀ ਆ ਵੀ।
ਜ਼ਿਆਦੇ ਬੋਲਦੀ ਆ।
ਨਹੀਂ ਮੈਂ ਹਰਜਿੰਦਰ ਜਾਂਦੇ ਜੀ ਐਡੀ ਹੋ ਜੂ ਜੇ ਕਹੂਗਾ ਆ ਕੀ ਹੋ ਗਿਆ, ਮੈਂ ਕਹਿੰਦੂ ਵੀ ਖੋਆ ਮੰਗਦੀ ਤੀ, ਮੈਂ ਤੱਤਾ ਖੁਰਚਣਾ ਧਰਤਾ ਜੀ ਪਰ।
ਹਮ।
ਹੁਣ ਚਾਹ ਨਾਲ ਖਾ ਲਾਂਗੇ, ਜਿਵੇਂ ਉਦੋਂ ਪੰਜੀਰੀ ਗਰਮ ਗਰਮ ਖਾਈ ਸੀ।
ਹਾਂ, ਤੁਸੀਂ ਤਾਂ ਖਾਣਾ ਨਹੀਂ, ਤੁਹਾਡੇ ਤੋਂ ਉਲਟੀ ਆ ਰਹੀ ਆ।
ਹਾਂ, ਹੁਣ ਤਾਂ ਨਾ ਉਲਟੀ ਆ ਰਹੀ, ਹੁਣ ਠੀਕ ਹੋ ਗਈ।
ਹਾਂ, ਹੋਰ ਹੁਣ 2 ਮਿੰਟ ਪਹਿਲਾਂ ਉਲਟੀ ਆ ਰਹੀ ਸੀ, ਇੰਨੀ ਛੇਤੀ ਠੀਕ ਵੀ ਹੋ ਗਈ।
ਹੁਣ ਠੀਕ ਹੈ, ਹੁਣ ਨਾਲੇ ਇਹਦੇ ਲਾ ਕੇ ਬੈਠੀ ਆ ਤਾਂ ਵੀ ਨਹੀਂ ਆ ਰਹੀ।
ਆ ਜਿਵੇਂ ਬੀਬੀ ਕਹਿੰਦੀ ਹੁੰਦੀ ਆ, ਟਕੰਬ ਕਰਦੇ ਨੇ, ਟਕੰਬ ਕਰਦੀਆਂ ਨੇ।
ਕਵੰਜ ਕਵੰਜ, ਥੋੜਾ ਨੇੜੇ ਕਰ ਲਾ।
ਕੀ ਹੁੰਦਾ ਏ? ਟਕਵੰਜ ਕਰਦੀਆਂ ਨੇ।
ਕਵੰਜ।
ਚਲੋ ਜੀ, ਬਣ ਗਿਆ ਸਾਡਾ ਗਜਰੇਲਾ।
ਐਂ ਕਰਾਂਗੇ।
ਹੁਣ ਇਹ ਤੋਂ ਬਾਅਦ ਅਸੀਂ ਕੁਝ ਵੀ ਨਹੀਂ ਬਣਾਉਣਾ ਹੈਗਾ।
ਆਹ ਕੁਰਚ ਕੁਰਚ ਤੇ ਮਾੜਾ ਜਿਹਾ ਆਏ।
ਠੰਡਾ ਹੋ ਜਾਂਦਾ।
ਇਹ ਐਂ ਕਰਕੇ ਆਏ ਖੜ।
ਇਹ ਤੋਂ ਬਾਅਦ ਹੁਣ ਅਸੀਂ ਕੁਝ ਵੀ ਨਹੀਂ ਬਣਾਉਣਾ ਹੈਗਾ, ਬਸ ਆਹ ਹੀ ਸਾਡਾ
ਆਓ ਦੂਆ ਖੁਰਚਣਾ ਲਿਆਉਣੀ ਆ।
ਹਾਂ, ਕੁਰਚੜਾ।
ਲਾਸਟ ਖੋਆ ਤਾ।
ਕਿਉਂਕਿ ਸਮਾਨ ਬਹੁਤ ਪਿਆ ਏ।
ਸਮਾਨ ਬਹੁਤ ਪਿਆ ਏ, ਬਸ ਠੀਕ ਹੈ, ਇੰਨਾ ਖਾਂਦੇ ਵੀ ਨਹੀਂ ਹੈਗੇ।
ਫਿਰ ਵਿਆਹ ਤੋਂ ਖਾਣੇ ਵੀ ਨਹੀਂ, ਵਿਆਹ ਆ ਰਿਹਾ ਨਾਲੇ ਹੁਣ ਐਤਵਾਰ ਤੋਂ ਤਾਂ ਵਿਆਹ ਸ਼ੁਰੂ ਹੋਜੂਗਾ।
ਦਹੀਂ ਦਹੀਂ।
ਹਾਂ, ਵਿਆਹ ਆਣਾ ਫਿਰ।
ਐਤਵਾਰ ਨੂੰ ਅਖੰਡ ਪਾਠ ਆ।
ਹਾਂ, ਵਿਆਹ ਅਸੀਂ ਲੱਡੂ ਖਾ ਲਏ, ਵਿਆਹ ਬਾਅਦ ਚ ਦੇਖਾਂਗੇ। ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ।
ਹਾਂ, ਆਪਣੇ ਘਰ ਦਾ ਹੀ ਵਿਆਹ ਏ।
ਘਰ ਦਾ ਹੀ ਵਿਆਹ ਏ, ਵਧੀਆ ਹੀ ਘਰ ਦਾ ਹੀ ਹੈ।
ਹਾਂ।
ਹੋਰ ਘਰ ਦਾ ਵਿਆਹ ਤਾਂ ਜੇ ਘਰ ਦਾ ਤਾਂ ਹੀ ਖੋਲਾਂਗੇ ਨਾ। ਚਲੋ ਨਹੀਂ ਰੋਕੀ, ਫੋਟੋ ਖਿੱਚ ਲੈ।
ਫੋਟੋ ਖਿੱਚਾਂ। ਆ ਰੁਕੇ ਨੀ ਰਿਹਾ।
ਕੁਛ ਨਹੀਂ ਆ।
ਨਾ ਬੀਬੀ ਕਹਿ ਰਹੀ।
ਮੈਂ ਕਰਦੀ ਮੈਂ ਕਹਿੰਦੀ ਹਰਜਿੰਦਰ ਖਾਨੀ ਅੱਜ ਨਾ ਹੀ ਆਵੇ, ਮੈਂ ਫਿਰ ਸੰਧਾਰਾ ਵੀ ਰਹਿ ਗਿਆ ਕੱਲ ਨੂੰ।
ਤੁਸੀਂ ਦੇ ਸਵੇਰੇ ਆਊਗਾ।
ਕੀ ਪਤਾ ਹੁਣ ਕੱਲ ਤੱਕ ਆਵੇ।
ਬਸ ਫਿਰ ਲੋਹੜੀ ਦੇ ਸੰਧਾਰੇ ਰਹਿਣ ਦੋ ਹੁਣ।
ਐਤਕੀ ਲੇਟ ਹੋਈ ਜਾ ਰਹੇ ਨੇ।
ਲੋਹੜੀ ਤਾਂ ਲੰਘ ਗਈ ਹੁਣ, ਇਹ ਫਿਰ ਅੱਗੇ ਵਿਆਹ ਆ ਗਿਆ, ਹੁਣ ਕਿੱਥੇ ਜਾਊਗਾ? ਯੂਵੀ ਨੂੰ ਕੱਪੜੇ ਵੀ ਦਵਾਣੇ ਆ ਮੈਂ ਹੁਣ ਇੱਕ ਦਿਨ।
ਜਿਵੇਂ ਮੰਮੀ ਕਹਿ ਰਹੀ ਸੀ ਉਹ ਕਰ ਲਓ ਕਹਿੰਦੀ।
ਐਤਕੀ ਤਾਂ ਟਲ ਗਏ ਤਾਂ ਟਲੇ ਗਏ, ਬਸ ਪੈਸੇ ਹੀ ਦੇ ਦਿਓ, ਹਜ਼ਾਰ ਹਜ਼ਾਰ 1100-1100 ਰੁਪਇਆ ਉਵੇਂ ਹੀ ਦੇ ਦਿਓ।
ਆਹੋ।
ਲੋਹੜੀ ਲੰਘ ਗਈ, ਸਮਾਨ ਖਾ ਹੁਣ ਅਗਲੇ ਨੇ ਕੀ ਕਰਨਾ? ਹਰ ਇੱਕ ਦੇ ਘਰ ਖੋਆ ਏ ਹਨਾ, ਖੋਆ ਕੱਢਦੇ ਆ, ਹੁਣ ਕੀ ਕਰਨਗੇ?
ਜਿਵੇਂ ਮੰਮੀ ਕੱਲ ਕਰਤੀ ਭੂਆ ਨੂੰ ਕਹਿ ਦਿੰਦੇ ਆ ਵੀ ਤੂੰ ਆ ਜਾ ਨਾਲੇ ਲੈ ਜਾ।
ਨਾ ਨਾ, ਸੰਧਾਰਾ ਜ਼ਰੂਰੀ ਥੋੜੀ ਹੈ, 1100-1100 ਰੁਪਇਆ ਦੇ ਦੋ, ਉਹ ਕੀ ਹੈ, ਅਗਲੇ ਦੇ ਪੈਸੇ ਕੰਮ ਵੀ ਆਉਂਦੇ ਆ।
ਹੋਰ ਐਤਕੀ ਤਾਂ ਲੇਟ ਲੇਟ ਹੋ ਗਏ।
1000 ਰੁਪਏ ਦੇ ਡੱਬੇ ਆਣਗੇ, 1100 ਰੁਪਇਆ ਉਹਨੂੰ ਦੇ ਦੋ, 1100 ਉਹਨੂੰ ਦੇ ਦੋ।
1100 ਨਾਲ ਕੀ ਸਰੂਗਾ ਫਿਰ 2100।
ਮਿੱਠਾ ਖਾ ਖਾ ਕੇ ਪਾਗਲ ਹੋਏ ਪਏ ਆ।
1500-1500।
ਸਿਆਲ ਸਿਆਲ ਤਾਂ ਨਾਲੇ ਹਰ ਇੱਕ ਨੂੰ ਫੰਕਸ਼ਨ ਆਉਂਦੇ ਰਹਿੰਦੇ ਨੇ, ਮਿੱਠਾ ਤਾਂ ਘਰਾਂ ਊਈਂ ਹੁੰਦਾ ਏ।
ਹਾਂ, 15।
ਉਹਨਾਂ ਦੀ ਜਿੰਦਰ ਕੇ ਤਾਂ ਆਪ ਕਹਿੰਦੀ ਆ, ਉਹ ਕਹਿੰਦੀ ਸਾਡੇ ਤਾਂ ਇੰਨਾ ਮਿੱਠਾ ਪੈ ਜਾਂਦਾ ਕਹਿੰਦੀ।
ਹਾਂ, ਇੰਨਾ ਤਾਂ ਘਰੇ ਮਿੱਠਾ ਹੁੰਦਾ ਏ, ਖੋਆ ਵੀ ਰਲਾਨੇ ਆ, ਪੰਜੀਰੀਆਂ ਪਈਆਂ ਹੁੰਦੀਆਂ, ਕਿਆ ਫਾਇਦਾ ਊਈਂ ਬੇ ਪੈਸੇ ਖਰਾਬੇ ਹੁੰਦੇ ਨੇ।
ਉਹ ਤਾਂ ਆਪ ਕਹਿੰਦੀ ਸਾਡੇ ਕੋਈ ਨੀ ਖਾਂਦਾ ਕਹਿੰਦੀ।
ਹਾਂ, ਬਿਮਾਰ ਹੁੰਨੇ ਆ, ਪੈਸੇ ਖਰਾਬੇ ਹੁੰਦੇ ਨੇ।
ਕਹਿੰਦੀ ਜਦ ਆਪਾਂ ਲੈ ਕੇ ਜਾਂਦੇ ਆ।
ਹੋਰ ਹੁਣ ਲੋਹੜੀ ਵੀ ਚਲੇ ਗਈ, 1100-1100 ਰੁਪਇਆ ਦੇ ਦੋ, ਸ਼ਗਨ ਤਾਂ ਉਹਨਾਂ ਕੋਲ ਹੀ ਵਗ ਜਾਣਾ।
ਤੇ ਉਹ ਵੀ ਤਾਂ ਦੇਣੇ ਪੈਣਗੇ, ਕਿਵੇਂ ਦੇਈਏ? ਗੂਗਲ ਪੇ ਕਰ ਦੋ।
ਨਹੀਂ ਓਹੋ, ਉਹ ਤਾਂ ਚੱਲ ਬਾਅਦ ਚ ਨਿਆਣੇ ਉਹ ਫੜਾਏ ਜਾਂਦੇ ਨੇ ਪੈਸੇ ਤਾਂ, ਜਾਂ ਮਰਜ਼ੀ ਫੜਾ ਦੋ, ਉਹਦਾ ਕੀ ਚੱਕਰ ਆ, ਪੈਸੇ ਤਾਂ ਜਾਂ ਮਰਜ਼ੀ ਫੜਾ ਦੋ।
ਜਦ ਮਰਜੀ ਆਵੇ ਹਾਂ। ਆਹੋ।
<laughs> ਦੇਖੋ ਕਿਵੇਂ ਤੁਰ ਰਿਹਾ, ਪੋਟੀ ਕਰੀ ਬੈਠਾ ਉਹਦੇ। ਕਹਿੰਦੇ ਮੰਮਾ ਮੰਮਾ ਮੰਮਾ, ਹਾਕ ਮਾਰ, ਕਿੱਥੇ ਬੇਚਾਰਾ ਪੋਟੀ ਕਰੀ ਬੈਠਾ ਹੈ ਵਿੱਚ ਬੇਚਾਰਾ। ਦੇਖੀ ਮੰਮਾ
ਛੱਡ ਦੇ।
ਹਟ ਜਾਈ ਵੀ, ਇਹਨੂੰ ਨਾ ਰਵਾ ਵੀ, ਇਹਨੂੰ ਨਾ ਰਵਾ। ਪੋਟੀ ਕਰੀ ਬੈਠਾ, ਅੰਦਰ ਆ ਰਿਹਾ, ਕਹਿੰਦਾ ਮੰਮਾ
ਮੈਂ ਤਾਂ
ਤੇਰਾ ਕਹਿਤਾ, ਕਹਿੰਦੀ ਚੱਲ ਆਪਾਂ ਕਹਿੰਦੀ ਘੁੰਮੀ ਕਰਕੇ ਸਾਈਕਲ ਤੇ ਚੱਲ।
ਟਿੱਟੀ।
ਆਪ ਉੱਥੇ ਜਾ ਕੇ ਕਹਿੰਦਾ ਮੰਮਾ ਮੰਮਾ।
ਹਾਂ ਹਾਂ
ਮਨਦੀਪ ਕਹਿੰਦੀ ਦੇਖ ਲੈ, ਕਹਿੰਦੀ ਉਹਨੂੰ ਬੁਲਾ ਰਿਹਾ,
ਹਾਂ,
ਹਾਕਾ ਮਾਰਿਆ ਮੰਮਾ ਮੰਮਾ ਵੀ ਆ ਜਾ ਤੂੰ ਵੀ,
ਚੱਲ ਚੱਲੀਏ, ਟਾਈਮ ਹੋ ਗਿਆ ਟਿਊਸ਼ਨ ਦਾ।
ਵੀ ਆ ਜਾ ਵੀ ਘੁੰਮੀ ਕਰਨ ਜਾਣਾ ਹੈ।
ਉਹਨੇ ਕਹਿਤਾ
ਲੋ ਜੀ, ਟਾਈਮ ਹੋ ਗਿਆ 4:30 ਦਾ।
ਖੁਰਲੀ ਦੇ ਵਿੱਚ ਧਰ ਲੈ ਪੈਰ ਦੋਏ। ਆਓ
ਮੈਂ ਘੁੰਮ ਕੇ ਆਈ ਆ। ਕਿਆ ਧਰਿਆ ਵਾ?
ਆ ਬੈੜੀ ਨੂੰ ਤਾਰੀ ਹੇਠਾਂ।
ਸੱਚ ਫੋਨ ਆਇਆ ਤਾਂ।
ਠੀਕ ਆ।
ਹਾਏ, ਆ ਕਿੱਥੇ ਚੜੀ ਪਈ ਐ?
ਹੋਰ ਤਾਂ ਹੀ ਤਾਂ ਕਹਿ ਰਿਹਾ।
ਖੁੱਲੀ ਚ ਤਰੀ ਚੜੀ ਵੀ ਐ ਇਹ, ਦੋ ਲੱਤਾਂ ਉੱਪਰ ਐ, ਦੋ ਥੱਲੇ ਨੇ।
ਤਾਰ ਦੇ ਹੇਠਾਂ, ਹੇਠਾਂ ਤਾਰ ਦੇ।
ਮੈਂ ਕਿਵੇਂ ਤਾਰਾਂ ਇਹਨੂੰ?
ਆਪੇ ਉਤਰ ਜੂਗੀ। ਘੂਰ ਦੇ।
ਮਾਰਦੀ ਐ ਤਾਂ।
ਨਾ ਨਾ, ਘੂਰ ਦੇ ਬਸ ਮਾੜੀ ਜਿਹੀ।
ਨਾ, ਉਤਰ ਗਈ, ਉਤਰ ਗਈ, ਉਤਰ ਗਈ, ਉਤਰ ਗਈ। ਉਹ ਫਸਾ ਲਿਆ, ਰੱਸਾ ਜਿਹਾ ਫਸਾ ਲਿਆ। ਨਾ ਨਾ, ਠੀਕ ਹੈ, ਠੀਕ ਹੈ, ਉਤਰ ਗਈ, ਉਤਰ ਗਈ।
ਫੋਨ ਕਿਹਦਾ ਹੈ?
ਉਹ ਧਾਰ ਪੁੱਛ ਰਹੇ ਤੇ ਵੀ ਧਾਰ ਕੱਢ ਲਈ। ਮੈਂ ਕਿਹਾ ਪਤਾ ਨਹੀਂ, ਮੈਂ ਘੁੰਮਣ ਆਈ ਵੀ ਐ। ਕਹਿੰਦਾ ਮੈਨੂੰ ਪੁੱਛ ਕੇ ਦੇ, ਘਰਾਂ ਜਾ ਕੇ ਦੱਸੀ ਕਹਿੰਦਾ। ਫਿਰ ਮੈਂ ਕਿਹਾ ਠੀਕ ਹੈ।
ਕੱਢੀ ਨਹੀਂ ਹੈਗਾ ਧਾਰ ਹਲੇ।
ਕੱਢੀ ਨਹੀਂ?
ਨਾ।
ਮੰਮੀ ਤਾਂ ਕੱਢ ਰਹੀ ਹੈ ਅੰਦਰ।
ਉਹ ਦੂਈ ਮੈਂਸ ਦੀ ਕੱਢ ਰਹੀ।
ਅੱਜ ਅਸੀਂ ਕੋਈ ਸਬਜ਼ੀ ਭਾਜੀ ਨਹੀਂ ਬਣਾ ਰਹੇ ਅੱਜ। ਹੈ ਬੀਬੀ, ਕੋਈ ਸਬਜ਼ੀ ਭਾਜੀ ਤਾਂ ਬਣਾਉਣੀ ਨਹੀਂ ਹੈਗੀ। ਬੀਬੀ ਬਿਠਾਈ ਹੋਈ ਆ ਖੀਰ ਦੇ ਅੱਗੇ, ਕਿਉਂਕਿ ਅੱਜ ਨਾ ਜਿਹੜੀ ਨਵੀਂ ਮੱਝ ਸੂਈ ਤੀ ਨਾ, ਜਿਹੜੀ ਨਵੀਂ ਮੱਝ ਸੂਈ ਤੀ, ਉਹਦੀ ਅਸੀਂ ਖੀਰ ਬਣਾਈ ਆ, ਖੀਰ ਧਰੀ ਹੋਈ ਆ ਅੱਜ ਪਹਿਲੇ ਦੁੱਧ ਦੀ, ਹਨਾ। ਅਸੀਂ ਗਜਰੇਲਾ ਵੀ ਬਣਾਇਆ, ਸ਼ਾਮ ਨੂੰ ਖੀਰ ਧਰ ਲਈ। ਸਾਇਲੈਂਟ। ਤੇ ਅੱਜ ਸ਼ਾਮ ਨੂੰ ਰੋਟੀ ਕਾਹਦੇ ਨਾਲ ਖਾਣੀ? ਮੈਂ ਸਾਗ ਨਾਲ।
ਸਾਗ, ਚਟਨੀ ਕੁੱਟ ਮਸ਼ੀਨ।
ਮੱਕੀ ਦੀ ਰੋਟੀ ਬਣਾਉਣੀ ਹੈ?
ਹਾਂ, ਕਣਕ ਦੀ।
ਕਣਕ ਦੀ। ਬਸ ਹੁਣ ਕਣਕ ਮੱਕੀ ਦਾ ਰਿਵਾਜ ਖਤਮ ਹੋ ਗਿਆ ਹੈ। ਹੁਣ ਬਸ ਸਾਸੂ ਮਾਂ ਨੇ ਜਮਾਂ ਹੀ ਛੱਡਤੀ ਮੱਕੀ ਦੀ ਰੋਟੀ ਬਣਾਉਣੀ, ਵੀ ਜੇ ਖਾਣੀ ਹੈ ਤਾਂ ਆਪ ਬਣਾਓ।
ਮੰਮ ਜੇ ਖਾਣੀ ਆਪ ਬਣਾਓ।
ਤਾਂ ਅਸੀਂ ਵੀ ਕੋਈ ਰਿਸਕ ਨਹੀਂ ਲਿਆ ਵੀ ਕਾਹਨੂੰ ਰਿਸਕ ਲੈਣਾ ਏ ਮੱਕੀ ਦੀ ਰੋਟੀ ਬਣਾਉਣ ਦਾ। 2 ਮਿੰਟ ਬੀਬੀ, ਰਿਸਕ ਕਾਹਨੂੰ ਲੈਣਾ ਏ, ਵੀ ਫਿਰ ਆਪਾਂ ਉਹ ਕਣਕ ਦੀ ਉਹ ਲਾ ਲਿਆ ਕਰਾਂਗੇ, ਨਾਲੇ ਢਿੱਡ ਦੁਖਣ ਲੱਗ ਜਾਣਾ ਮੱਕੀ ਦੀ ਰੋਟੀ ਨਾਲ। ਕਿੱਥੇ ਜਾ ਰਹੇ ਹੋ?
ਮਾਂ ਦੱਸ ਨੀ, ਮੰਮੀ ਨੂੰ ਦੇਖ ਕੇ ਆਉਂਦੀ।
ਅੱਛਾ, ਠੀਕ ਆ।
ਇੱਧਰ ਨੂੰ ਲੰਘ ਜਾ, ਉਰੇ ਨੂੰ ਲੰਘ ਜਾ।
ਅੱਜ ਧਾਰਾਂ ਦਾ ਔਖਾ ਹੋ ਗਿਆ ਨਾ। ਨਾ ਉਹ ਪੰਨ ਮਾੜਾ ਜਿਹਾ ਰਸਤਾ ਸਾਫ਼ ਜਿਹਾ ਉਹ ਕਰ ਲਈਏ। ਅੱਜ ਨਾ ਇੰਨੀ ਚੱਜ ਨਾਲ ਧੁੱਪ ਨਹੀਂ ਨਿਕਲੀ ਹਨਾ।
ਹਾਂ।
ਅੱਜ ਠੰਡ ਜੀ ਬਹੁਤ ਹੀ, ਧੁੱਪ ਨਹੀਂ ਨਿਕਲੀ, ਧੁੰਦਲੀ ਧੁੰਦਲੀ। ਤੇ ਉੱਧਰ ਸਾਹਮਣੇ ਭੂਆ ਬੈਠੀ ਧਨੀਆ ਸਮਾਰ ਰਹੀ ਹੈ। ਹਾਂ, ਲੋ ਜੀ, ਸਾਰੀ ਮੈਸਾਂ ਦੀਆਂ ਧਾਰਾਂ ਕੱਢ ਲੀਆਂ ਨਾ, ਮੈਸਾਂ ਦੀਆਂ ਕੱਢ ਲੀਆਂ, ਹੁਣ ਗਊ ਰਹਿ ਗਈ ਤੇ ਬੀਬੀ ਲਾਣ ਲੱਗੀ ਹੈ ਜੂੜ ਗਊ ਦਾ। ਇੱਧਰ ਧੁੰਦ ਦੇਖੋ ਕਿੰਨੀ ਆ ਗਈ, 5:15 ਦਾ ਟਾਈਮ ਹੋ ਗਿਆ, ਧੁੰਦ ਚੜ ਕੇ ਆ ਗਈ।
ਇਹਦੇ ਹੀ ਪਊਗਾ।
ਦੇਖਣ ਅੱਗੇ ਪਾਉਣੇ ਜੂੜ।
ਅੱਜ ਧੁੱਪ ਬਹੁਤ ਘੱਟ ਨਿਕਲੀ ਆ ਇੱਧਰ ਪਟਿਆਲੇ 'ਚ,
ਇਹਦੇ ਉੱਪਰ ਵਿਛਾ ਦਾਂਗੇ
ਆਹ ਰੱਸਾ ਲੈ।
ਹਰਦਾਸਪੁਰ 'ਚ। ਹੁਣ ਇਹਦੀ ਧਾਰ ਰਹਿ ਗਈ ਬਸ ਹੈ।
ਕੱਸ ਲੈ ਇਹਨੂੰ ਮਾੜੀ ਜਿਹੀ। ਮੈਂ ਨਾਲ ਲਾ ਦੇ, ਉੱਪਰ ਨੂੰ ਬੜੇ ਮੋਰ ਪਾ ਲਿਆ, ਉੱਪਰ ਨੂੰ ਬੜੇ ਮੋਰ ਪਾ ਲਿਆ ਹੋਰ।
ਬਸ ਹੁਣ ਅਸੀਂ ਰੋਟੀ ਲਾਣੀ ਹੈ, ਰੋਟੀ ਉਹ ਕਣਕ ਦੀ ਲਾਣੀ ਹੈ ਸਾਗ ਨਾਲ। ਬਸ ਹੁਣ ਲਾਣੇ ਆ, ਖੀਰ ਬਣ ਜੇ, ਫਿਰ ਉਹ ਤੋਂ ਬਾਅਦ ਰੋਟੀ ਲਾਵਾਂਗੇ।
ਲੱਗ ਗਿਆ।
ਇਹ ਲੱਗ ਨਹੀਂ ਰਹੀ।
ਮੈਂ ਫੜਾਵਾਂ।
ਹਾਏ ਪੰਗਾ।
ਲੈ।
ਇਹ ਜੂੜਾਂ ਦਾ ਵੀ ਬਹੁਤ ਸਿਆਪਾ।
ਇਹ ਵੀ ਰੱਸੀ ਛੋਟੀ ਰਹਿ ਗਈ।
ਤੇਰੀ ਕੱਲੀ ਤੇ ਹੀ ਲਾਉਂਦਾ ਹੋਣਾ। ਹਾਏ, ਲਵੇ ਲਾ ਲੈ। ਹਾਏ।
ਭਾਈ ਮੈਨੂੰ ਪੀੜੀ ਲਿਆ ਕੇ ਦੀ, ਉਹ ਪਈ ਆ ਸੰਤਰੀ।
ਲਿਆਨੇ ਕਿੱਥੇ?
ਉਹ ਪਈ ਆ ਸੰਤਰੀ।
ਹੂੰ ਹਾਂ,
ਹੁਣ ਮੈਂ ਮਾਰੂੰਗਾ, ਦੇਖ ਅਬੂ। ਮਾਰ ਮਾਰ।
ਪਹਿਲਾਂ ਮਾਰ ਰਿਹਾ ਤਾਂ ਸ਼ੁਰੂ ਸ਼ੁਰੂ ਚ, ਸ਼ੁਰੂ ਸ਼ੁਰੂ ਚ ਮਾਰ ਰਿਹਾ ਤਾਂ।
ਮਾਰ।
ਇਹ
ਹੁਣ ਮਾਰੂਗਾ।
ਹੁਣ ਭੱਜ ਗਿਆ, ਭੱਜ ਗਿਆ।
ਆ ਦੇਖ ਅਬੂ।
ਚਲੋ ਜੀ, ਹੁਣ ਰੋਟੀ ਦੇ ਦਈਏ, ਰੋਟੀ ਦਾ ਟਾਈਮ ਹੋ ਗਿਆ। ਚਟਨੀ ਕੁੱਟ ਲਈ, ਸਾਗ ਨਾਲ ਰੋਟੀ ਲੈ ਕੇ ਆਉਂਦੇ ਹਾਂ। ਚਲੋ ਜੀ, ਹੁਣ ਰੋਟੀ ਪਾਈਏ। ਇੱਧਰ ਚਟਨੀ ਕੁੱਟ ਲਈ। ਲੈ ਤੂੰ ਵੀ ਪਾ ਲਈ ਰੋਟੀ।
ਆ ਲਈ ਮੈਂ ਤਾਂ।
ਮੇਰੀ ਦੇਵਰਾਣੀ ਨੇ ਆਪਣੀ ਰੋਟੀ ਪਾ ਲਈ।
ਹੁਣੇ ਚਟਨੀ ਕੁੱਟ ਕੇ ਆਈ ਆ। ਅੱਜ ਮੇਰਾ ਸਿਰ ਬਹੁਤ ਦੁਖ ਰਿਹਾ।
ਚਟਨੀ ਕੁੱਟਣ ਨਾਲ।
ਨਾ ਨਾ, ਪਹਿਲਾਂ ਸਾਗ ਤੜਕਿਆ, ਫਿਰ ਚਟਨੀ ਕੁੱਟੀ।
ਅੱਛਾ, ਤੇ ਆ ਸਾਡਾ ਗਜਰੇਲਾ ਢਕਿਆ ਹੋਇਆ ਏ ਇੱਧਰ, ਮੱਖੀ ਸੌਰੀ ਜਮਾਇਆ ਹੋਇਆ, ਤੇ ਸਾਗ ਤੜਕ ਲਿਆ।
ਜਮਾਇਆ ਹੋਇਆ।
ਖੀਰ ਕਿੱਥੇ ਗਈ? ਖੀਰ ਖੀਰ। ਅੱਛਾ, ਆ ਰਹੀ ਖੀਰ ਸਾਡੀ। ਕਾੜੀ ਹੈ, ਬਿਲਕੁਲ ਲਾਲ ਕਰੀ ਹੈ, ਹਨੇਰੇ ਕਰਕੇ ਹੁਣ ਚਿੱਟੀ ਦਿਖ ਰਹੀ ਹੈ, ਪਰ ਲਾਲ। ਹੁਣ ਬੀਬੀ ਨੂੰ ਦੇ ਦੀ ਆਪਾਂ ਰੋਟੀ। ਬੀਬੀ ਦਾ ਬਿਸਤਰਾ ਵਿਛਾਤਾ ਤਾ, ਹੁਣ ਆਰਾਮ ਨਾਲ ਠੰਡ ਕਰਕੇ ਬੈਠ ਗਈ
5 ਮਿੰਟ ਤੱਕ ਕਰਾ।
ਬਸਾਉਣੀ ਲਿਆ ਮੈਂ ਇਹਦੇ।
ਹੈ।
ਬਸਾਉਣੀ ਤੇ ਬਿਠਾ ਮੈਂ ਨਾ।
ਹਾਂ, ਵਿਛਾਉਣੀ ਵਿਛਾ ਦੋ। ਘੜੀ ਚ ਸੁਸੂ ਕਰ ਦਿੰਦਾ, ਹੁਣ ਇਹਨੇ ਪਾਣੀ ਪੀ ਲਿਆ।
ਮੈਂ ਬਸਾਉਣੀ ਲਿਆਉਂਦੀ ਆ। ਫੜੀ ਮਾੜਾ ਜਿਹਾ ਇਹਨੂੰ, ਫੜੀ ਫੜ ਫੜ।
ਲੋ ਜੀ, ਹੁਣ ਖਾ ਲਈ ਸਾਰਿਆਂ ਨੇ ਰੋਟੀ ਖਾ ਲਈ। ਸਾਗ ਨਾਲ ਕਣਕ ਦੀ ਰੋਟੀ ਜ਼ਿਆਦਾ ਵਧੀਆ ਲੱਗਦੀ ਆ ਮੱਕੀ ਨਾਲੋਂ। ਬਾਹਰ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ ਨਾ, ਇੰਨੀ ਜ਼ਿਆਦਾ। ਹੁਣ ਜਸਪਾਲ ਹੋਣੀ ਹੁਣ ਆਏ ਨੇ ਕਿਤੇ ਆਪਦਾ ਕੰਮ ਗਏ ਹੋਏ ਸੀਗੇ, ਸਵੇਰ ਦੇ ਗਏ ਹੋਏ ਤੇ ਰੋਟੀ ਖਾਣ ਸਾਰ ਸਵੇਰ ਦੀ ਚਲੇ ਗਏ ਤੇ ਹੁਣ ਸ਼ਾਮ ਨੂੰ ਆਏ ਨੇ। ਸ਼ਾਮ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ, ਕਹਿੰਦੇ ਕੁਛ ਨਹੀਂ ਦਿਖ ਰਿਹਾ। ਤਾਂ ਇਸ ਟਾਈਮ ਨਾ ਧੁੰਦ ਇੰਨੀ ਗਿਰ ਗਈ ਵੀ ਰਿਸਕੀ ਹੋਣਾ ਪਏ ਨਾ, ਸੌਰੀ, ਰਿਸਕੀ ਹੋ ਗਿਆ ਆਉਣਾ ਜਾਣਾ ਸਾਰਿਆਂ ਦੇ ਲਈ ਵੀ। ਬਾਹਰ ਟ੍ਰੈਫਿਕ ਵੀ ਇੰਨੀ ਚੱਲ ਰਹੀ ਸੜਕ ਤੇ ਵੀ ਧੁੰਦ ਸਾਨੂੰ ਨਾ ਸਾਹਮਣੇ ਵਾਲਾ ਘਰ ਤੱਕ ਨਹੀਂ ਦਿਖ ਰਿਹਾ, ਇੰਨੀ ਧੁੰਦ ਪੈ ਰਹੀ ਆ। ਬਹੁਤ ਬੁਰਾ ਹਾਲ ਹੈ। ਜਿਹੜੇ ਬਾਹਰ ਸੜਕਾਂ ਤੇ ਫਿਰ ਰਹੇ ਨੇ ਨਾ, ਆ ਜਾ ਰਹੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਔਖਾ ਹੈ, ਬਹੁਤ ਜ਼ਿਆਦਾ। ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ। ਰੋਟੀ ਸਾਰਿਆਂ ਨੇ ਖਾ ਲਈ, ਕੰਮ ਗਿਆ ਆਪਣਾ ਨਿਬੜ। ਚਲੋ ਟਾਈਮ ਸਿਰ ਆਪਣਾ ਘਰੇ ਆ ਗਏ। ਸਵੇ ਸਾਨੂੰ ਕੱਦੀ ਟੈਨਸ਼ਨ ਹੋ ਰਹੀ ਸੀ ਵੀ ਧੁੰਦ ਗਿਰ ਗਈ, ਵੀ ਜਲਦੀ ਆ ਜਾਣ ਘਰ ਵਾਪਸ। ਚਲੋ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ, ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਜਿਹੜਾ ਹੁਣ ਮਤਲਬ ਵੀ ਕਈ ਹੁਣ ਐਵੇਂ ਕਮੈਂਟ ਕਰਨਗੇ ਵੀ ਤੁਸੀਂ ਆਪਦਾ ਹਨਾ ਪੇਕਿਆਂ ਦਾ ਵਲੋਗ ਕਿਉਂ ਨਹੀਂ ਬਣਾਇਆ।
ਮੈਂ ਪਹਿਲੀ ਵਾਰ ਗਈ ਸੀਗੀ ਬਹੁਤ ਸਾਲਾਂ ਬਾਅਦ, ਜਿਵੇਂ ਤੁਹਾਨੂੰ ਪਤਾ ਹੈ ਨਾ, ਤਾਂ ਮੇਰਾ ਮਤਲਬ ਵੀ ਮੈਨੂੰ ਔਖਾ ਜਿਹਾ ਲੱਗ ਰਿਹਾ ਤਾਂ ਵਲੋਗ ਬਣਾਉਣਾ, ਬਹੁਤ ਜ਼ਿਆਦਾ ਔਖਾ ਜਿਹਾ ਲੱਗ ਰਿਹਾ ਸੀਗਾ। ਇਸ ਕਰਕੇ ਵੀ ਮੈਂ ਫਿਰ ਉੱਥੇ ਕੈਮਰਾ ਚੱਕਦੀ ਤੀ, ਫਿਰ ਰੱਖ ਲੈਂਦੀ ਤੀ, ਪਰ ਮੈਂ ਵਲੋਗ ਉੱਥੇ ਨਹੀਂ ਬਣਾਇਆ। ਤਾਂ ਪਲੀਜ਼ ਸਾਰਿਆਂ ਲਈ ਮਾਫੀ ਮੰਗਦੀ ਹਾਂ ਮੈਂ ਵੀ ਮੈਂ ਵਲੋਗ ਨਹੀਂ ਉਹ ਹੋਇਆ, ਤਾਂ ਇਸ ਕਰਕੇ ਮੈਂ ਬਣਾਇਆ ਨਹੀਂ, ਫਿਰ ਪਾਉਂਦੀ ਵੀ ਕਿਵੇਂ ਹੈ ਨਾ। ਵੀ ਫਿਰ ਮੈਨੂੰ ਐ ਤਾਂ ਵੀ ਸਾਰੇ ਸਵਾਲ ਕਰਨਗੇ ਵੀ ਤੁਸੀਂ ਕਿਉਂ ਨਹੀਂ ਪਾਇਆ। ਮੈਨੂੰ ਥੋੜ੍ਹਾ ਔਖਾ ਲੱਗ ਰਿਹਾ ਸੀਗਾ, ਕਾਫੀ ਸਾਲਾਂ ਬਾਅਦ ਸੀਗਾ ਇਹ। ਜੇ ਤਾਂ ਅੱਗੇ ਵੀ ਬਣਾਉਂਦੇ ਹੋਈਏ ਹੈ ਨਾ, ਫਿਰ ਆਪਾਂ ਨੂੰ ਆਦਤ ਪੈ ਜਾਂਦੀ ਆ। ਮੈਂ ਜਦ ਪਹਿਲਾਂ ਬਣਾਇਆ ਨਹੀਂ, ਇੱਥੇ ਤਾਂ ਆਪਾਂ ਬਣਾਉਂਦੇ ਰਹਿੰਦੇ ਆ, ਤਾਂ ਕਰਕੇ ਇੱਥੇ ਬਣਾ ਲਿਆ ਸੀਗਾ। ਵੀ ਉੱਥੇ ਮੈਨੂੰ ਔਖਾ ਲੱਗਿਆ ਥੋੜ੍ਹਾ ਜਿਹਾ ਸਾਰਿਆਂ ਦੇ ਹੈ ਨਾ, ਵੀ ਉਹਨਾਂ ਦੇ ਵੀ ਆਪਦੇ ਆਪਦੇ ਹੀ ਸਾਰੇ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਸੀਗੇ, ਆਪਣੇ ਆਪਣੀ ਉਹਨਾਂ ਦੇ ਉਹ ਆਏ ਸੀਗੇ, ਤਾਂ ਕਰਕੇ ਮੈਨੂੰ ਥੋੜ੍ਹਾ ਔਖਾ ਜਿਹਾ ਫੀਲ ਹੋਇਆ, ਤਾਂ ਕਰਕੇ ਮੈਂ ਬਣਾਇਆ ਨਹੀਂ ਹੈਗਾ। ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੁਹਾਨੂੰ ਰੈਗੂਲਰ ਹਰ ਰੋਜ਼ ਵਲੌਗ ਡੇਲੀ ਮਿਲਿਆ ਕਰਨਗੇ। ਹੁਣ ਮੈਂ ਕਾਫੀ ਦਿਨ ਸਕਿੱਪ ਕਰੇ ਆ, ਵਿੱਚ ਨੂੰ 2 ਦਿਨ ਪਾ ਕੇ ਫਿਰ ਸਕਿੱਪ ਕਰੇ ਆ। ਹੁਣ ਮੈਂ ਡੇਲੀ ਰੈਗੂਲਰ ਵਲੌਗ ਪਾਉਂਗੀ, ਤਾਂ ਪਲੀਜ਼ ਇੱਦਾਂ ਹੀ ਚੈਨਲ ਪਿਆਰ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।